ਚੱਕੋ ਜੀ, ਚੱਕੋ ਜੀ, ਪੰਜਾਹ ਪਰਸੈਂਟ ਡਿਸਕਾਊਂਟ, ਤੀਹ ਰੁਪਏ ਫੁੱਟ ਦੇ ਵਿੱਚ ਲੈ ਜਾਓ ਇਸ ਤਰ੍ਹਾਂ ਦੇ ਬੱਤੀ ਚੌਂਹਠ ਦੇ ਡਿਜ਼ਾਈਨ। ਆਹ ਚੈੱਕ ਕਰ ਲਓ ਜੀ, ਆਹ ਦੇਖੋ।
ਆ ਵੱਡੇ ਸਾਈਜ਼ ਵੀ ਤੀਹ ਰੁਪਏ ਚ।
ਮੈਂ ਕਿਹਾ ਜੀ ਵੱਡੇ ਸਾਈਜ਼ ਵੀ ਲੈ ਜਾਓ ਓਨਲੀ ਤੀਹ ਰੁਪਏ ਫੁੱਟ ਦੇ ਵਿੱਚ ਅਨਬ੍ਰੇਕੇਬਲ ਟਾਈਲਾਂ ਤੇ। ਆਹ ਚੈੱਕ ਕਰ ਲਓ ਜੀ ਤੁਸੀਂ, ਆਹ ਦੇਖੋ ਇਸ ਤਰ੍ਹਾਂ ਦੇ।
ਦੇਖੋ ਲੋਹੇ ਵਰਗੀਆਂ ਟਾਈਲਾਂ।
ਦੀਵਾਲੀ ਤੋਂ ਪਹਿਲਾਂ ਪਹਿਲਾਂ ਹੀ ਪੜਾਕੇ ਪਾਤੇ ਗੋਰਾ ਟਾਇਲ ਨੇ। ਆਹ ਚੈੱਕ ਕਰ ਲਓ ਟਾਈਲਾਂ ਨਾਲ ਜੀ ਗੋਰਾ ਟਾਇਲ।
ਆਹ ਤਾਂ ਸੱਤਰ ਅੱਸੀ ਰੁਪਏ ਫੁੱਟ ਹੋਊਗਾ ਪੱਕਾ।
ਮੈਂ ਕਿਹਾ ਜੀ ਸੱਤਰ ਅੱਸੀ ਰੁਪਏ ਫੁੱਟ ਮਾਰਕੀਟ ਦਾ ਰੇਟ ਆ, ਲੇਕਿਨ ਗੋਰਾ ਟਾਇਲ ਤੇ ਓਨਲੀ ਅਠੱਤੀ ਰੁਪਏ ਫੁੱਟ ਦੇ ਵਿੱਚ ਚਾਰ ਬਾਈ ਛੇ ਦੀਆਂ ਟਾਈਲਾਂ ਜੀ ਲੈ ਜਾਓ।
ਸੋ ਬਾਈ ਜੀ, ਟਾਈਲਾਂ ਤੇ ਟੁੱਟਦੀ ਨਹੀਂ ਇਹ।
ਮੈਂ ਕਿਹਾ ਦੁਨੀਆ ਦਾ ਇੱਕੋ ਹੀ ਨੰਬਰ ਇੱਕ ਬ੍ਰਾਂਡ ਹੈ ਜੀ ਜਿਹੜਾ ਅਨਬ੍ਰੇਕੇਬਲ ਟਾਈਲਾਂ ਬਣਾਉਂਦਾ, ਨਾ ਟੁੱਟਣ ਵਾਲੀਆਂ ਟਾਈਲਾਂ, ਉਹ ਵੀ ਇੱਕੋ ਹੀ ਬ੍ਰਾਂਡ ਹੈ ਗੋਰਾ ਟਾਇਲ ਜੀ।
ਬਾਈ ਆ ਡਾਰਕ ਸ਼ੇਡ ਤਾਂ ਪੱਕਾ ਹੋਊਗਾ ਪੰਜਾਹ ਪਚਵੰਜਾ ਤੁਹਾਡਾ ਰੇਟ ਵੀ।
ਮੈਂ ਕਿਹਾ ਜੀ ਮਾਰਕੀਟ ਦਾ ਪਚਵੰਜਾ ਸੱਠ ਰੁਪਏ ਹੋ ਸਕਦਾ, ਲੇਕਿਨ ਤੁਸੀਂ ਗੋਰਾ ਟਾਇਲ ਤੇ ਖੜੇ ਹੋ ਜੀ। ਗੋਰਾ ਟਾਇਲ ਤੇ ਦੀਵਾਲੀ ਆਫਰ ਲੱਗਿਆ ਹੋਇਆ ਓਨਲੀ ਤੀਹ ਰੁਪਏ ਫੁੱਟ ਦੇ ਵਿੱਚ ਇਸ ਤਰ੍ਹਾਂ ਦੇ ਹਾਈ ਗਲੋਸ ਪੈਟਰਨ ਜੀ। ਆਹ ਦੇਖੋ, ਚੈੱਕ ਕਰੋ,
ਦੇਖੋ ਸਾਈਜ਼ ਵੀ ਵੱਡੇ ਵੱਡੇ ਬਾਈ, ਇਹਦਾ ਕੀ ਸਾਈਜ਼ ਆ?
ਬੱਤੀ ਚੌਂਹਠ ਦਾ ਸਾਈਜ਼ ਹੈ ਜੀ, ਠੀਕ ਹੈ ਜੀ। ਲੈ ਜਾਓ ਤੁਸੀਂ ਸਿਰਫ ਤੀਹ ਰੁਪਏ ਫੁੱਟ ਦੇ ਵਿੱਚ ਅਨਬ੍ਰੇਕੇਬਲ ਟਾਈਲਾਂ ਜੀ, ਨਾ ਟੁੱਟਣ ਵਾਲੀਆਂ ਟਾਈਲਾਂ ਲੈ ਜਾਓ ਓਨਲੀ ਤੀਹ ਰੁਪਏ ਫੁੱਟ ਦੇ ਵਿੱਚ ਇਸ ਤਰ੍ਹਾਂ ਦੇ ਡਿਜ਼ਾਈਨ। ਆ ਦੇਖੋ, ਪੈਟਰਨ ਚੈੱਕ ਕਰਦੇ ਜਾਓ ਜੀ, ਸ਼ਾਮ ਤੱਕ ਪੈਟਰਨ ਨਹੀਂ ਮੁੱਕਣੇ, ਲੇਕਿਨ ਬੰਦਾ ਤੁਰ ਤੁਰ ਕੇ ਥੱਕ ਜੂਗਾ। ਇਸ ਤਰ੍ਹਾਂ ਦੇ ਅੱਠ ਤੋਂ ਦਸ ਗੋਦਾਮ ਹੋਰ ਭਰੇ ਹੋਏ ਆ ਮਾਲ ਦੇ, ਤੇ ਦੀਵਾਲੀ ਤੱਕ ਆਪਾਂ ਹਰ ਘਰੇ ਟਾਇਲ ਲਵਾ ਦੇਣੀ ਹੈ ਗੋਰਾ ਟਾਇਲ ਦੀ।
ਸੋ ਭੈਣੋ ਤੇ ਭਰਾਵੋ, ਸੁਪਨੇ ਕਰ ਲਓ ਪੂਰੇ, ਦੀਵਾਲੀ ਤੱਕ ਬਹੁਤ ਵੱਡੀ ਸੇਲ ਪੂਰੇ ਇੰਡੀਆ 'ਚ ਗੋਰਾ ਟਾਇਲ ਛਾ ਗਿਆ। ਰੇਟ ਟਾਈਲਾਂ ਦੇ ਅੱਧੇ, ਕੁਆਲਿਟੀ ਵਧੀਆ, ਰੰਗ ਲਾਈਟ ਲੈ ਜਾਓ, ਡਾਰਕ ਲੈ ਜਾਓ, ਤੁਸੀਂ ਚਾਹੇ ਦੋ ਬਾਈ ਚਾਰ ਲੈ ਜਾਓ, ਚਾਹੇ ਪਾਰਕਿੰਗ ਟਾਈਲਾਂ ਲੈ ਜਾਓ, ਰੇਟ ਅੱਧੇ ਕਰ ਦਿੱਤੇ ਆ।
ਹਾਂਜੀ ਹਾਂਜੀ, ਅੱਧੇ ਰੇਟ ਕਰਤੇ ਓਨਲੀ ਤੀਹ ਰੁਪਏ ਫੁੱਟ ਦੇ ਵਿੱਚ ਜੀ। ਹੋਰ ਵੀ ਦੱਸਦਾ ਜੀ, ਜਲਦੀ ਜਲਦੀ ਵਿਜ਼ਿਟ ਕਰ ਲਓ ਗੋਰਾ ਟਾਇਲ ਤੇ, ਤੇ ਆਪਦੇ ਅਲੀਸ਼ਾਨ ਘਰ ਬਣਾ ਲਓ ਗੋਰਾ ਟਾਇਲ ਦੀਆਂ ਟਾਇਲਾਂ ਨਾਲ, ਤੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਜੀ।
ਬਾਈ ਕਿਸੇ ਨੇ ਪਾਰਕਿੰਗ ਟਾਇਲ ਵੀ ਲੈਣੀ ਆ,
ਮੈਂ ਕਿਹਾ ਜੀ ਪਾਰਕਿੰਗ ਤੇ ਵੀ ਬਹੁਤ ਵੱਡਾ ਆਫਰ ਆ, ਇਹ ਵੀ ਤੀਹ ਰੁਪਏ ਫੁੱਟ ਦੇ ਵਿੱਚ ਹੈ ਜੀ ਪਾਰਕਿੰਗ, ਇਹ ਵੀ ਡਿਜ਼ਾਈਨ ਤੀਹ ਰੁਪਏ ਫੁੱਟ ਦੇ ਵਿੱਚ ਜੀ।
ਇਹ ਇਹ ਡਿਜ਼ਾਈਨ ਵੀ ਤੀਹ 'ਚ। ਅੱਛਾ ਬਾਈ ਜੀ, ਆਹ ਡਿਜ਼ਾਈਨ ਵੀ ਬੜਾ ਸੋਹਣਾ ਇੱਧਰ ਵੀ।
ਇਹ ਵੀ ਤੀਹ ਰੁਪਏ ਫੁੱਟ ਦੇ ਵਿੱਚ ਹੈ ਜੀ। ਆ ਲਓ ਚੈੱਕ ਕਰ ਲਓ ਜੀ।
ਦੇਖੋ ਇੱਥੇ ਆਉਣ ਦਾ ਫਾਇਦਾ ਕੀ ਆ, ਤੁਸੀਂ ਸਟਾਕ ਚੈੱਕ ਕਰ ਲਓ। ਇੱਥੇ ਇਦਾਂ ਥੋੜੀ ਵੀ ਤੁਸੀਂ ਅੱਜ ਆਉਂਗੇ ਫੇਰ ਕੱਲ੍ਹ ਆਓ, ਪਰਸੋਂ ਆਓ, ਹੁਣੇ ਹੀ ਆਓ, ਪਸੰਦ ਕਰੋ ਤੇ ਲੈ ਜਾਓ। ਸੋ ਇਸ ਵੇਲੇ ਹਰ ਘਰ ਦੀ ਸ਼ਾਨ ਬਣ ਚੁੱਕਾ ਗੋਰਾ ਟਾਇਲ, ਫੀਲ ਦਾ ਲਗਜ਼ਰੀ ਗੋਰਾ ਟਾਇਲ। ਸੋ ਲੋਕੀ ਤਾਂ ਦੂਰੋਂ ਦੂਰੋਂ ਇੱਥੇ ਆ ਗਏ ਆ, ਬਹੁਤ ਵੱਡਾ ਰਸ਼ ਪੈ ਗਿਆ, ਗੱਡੀਆਂ ਲਾਈਨਾਂ। ਹੁਣ ਤੁਸੀਂ ਕਦੋਂ ਆਉਣਾ? ਗੋਰਾ ਟਾਇਲ ਰਾਮਪੁਰਾ ਫੂਲ। ਅੱਛਾ ਟਾਇਲਾਂ ਦਾ ਫਾਇਦੇ ਕਰਦੇ ਬਾਈ ਜੀ, ਆਹ ਗ੍ਰੇਨਾਈਟ
ਮੈਂ ਕਿਹਾ ਜੀ ਗ੍ਰੇ ਗ੍ਰੇਨਾਈਟ 'ਚ ਵੀ ਬਹੁਤ ਵੱਡੇ ਵੱਡੇ ਫਾਇਦੇ ਕਰਨੇ ਆ ਜੀ। ਗ੍ਰੇਨਾਈਟ ਪੈਂਹਠ ਰੁਪਏ ਫੁੱਟ ਤੋਂ ਸਟਾਰਟ ਹੋ ਜਾਂਦਾ ਜੀ, ਉੱਪਰ ਜਿੰਨੇ ਮਰਜ਼ੀ ਤੱਕ ਲੈ ਲਓ ਜੀ। ਪੈਂਹਠ ਰੁਪਏ ਫੁੱਟ ਤੋਂ ਗ੍ਰੇਨਾਈਟ ਸਟਾਰਟ ਆ ਜੀ। ਸਟਾਕ ਚੈੱਕ ਕਰਵਾ ਦਿਓ, ਗ੍ਰੇਨਾਈਟ ਦਾ ਅਨਲਿਮਟਿਡ ਸਟਾਕ ਪਿਆ ਤੇ ਕਲਰ ਆਪਸ਼ਨ ਵੀ ਅਨਲਿਮਟਿਡ ਪਿਆ ਜੀ।
ਦੇਖੋ, ਡਿਜ਼ਾਈਨ ਵੀ ਬਹੁਤ ਪਏ ਆ, ਕਲਰ ਵੀ ਬਹੁਤ ਪਏ ਆ।
ਹਾਂਜੀ,
ਸਿਰਫ ਪੈਂਹਠ ਰੁਪਏ ਫੁੱਟ ਤੋਂ ਸ਼ੁਰੂ, ਪੈਂਹਠ ਰੁਪਏ ਫੁੱਟ ਤੋਂ।
ਫੁੱਟ ਦੇ। ਹਾਂਜੀ ਹਾਂਜੀ, ਆਹ ਦੇਖੋ ਕਾਲਾ ਸ਼ਾਹ ਕਾਲਾ, ਇਹ ਦੇਣਾ ਓਨਲੀ ਪੈਂਹਠ ਰੁਪਏ ਫੁੱਟ ਦੇ ਵਿੱਚ ਗ੍ਰੇਨਾਈਟ ਜੀ। ਚੈੱਕ ਕਰ ਲਓ ਤੇ ਜਲਦੀ ਜਲਦੀ ਵਿਜ਼ਿਟ ਕਰ ਲਓ, ਕਿਤੇ ਦੇਖਦੇ ਨਾ ਰਹਿ ਜਾਓ ਵੀਡੀਓ। ਦੀਵਾਲੀ ਤੋਂ ਪਹਿਲਾਂ ਪਹਿਲਾਂ ਵਿਜ਼ਿਟ ਜ਼ਰੂਰ ਕਰ ਲਓ ਇੱਕ ਵਾਰ।
ਸੋ ਨੰਬਰ ਸਕਰੀਨ ਤੇ ਆ, ਕਿਤੇ ਜਾਣ ਦੀ ਲੋੜ ਨਹੀਂ। ਲੱਖਾਂ ਰੁਪਈਆਂ ਦੇ ਫਾਇਦੇ ਹੋਣੇ, ਲੱਖਾਂ ਰੁਪਈਆਂ ਦੇ। ਘਰ ਤੁਸੀਂ ਛੋਟੇ ਬਣਾ ਰਹੇ ਹੋ ਜਾਂ ਵੱਡੀਆਂ ਕੋਠੀਆਂ ਬਣਾ ਰਹੇ ਹੋ, ਦਫ਼ਤਰ ਬਣਾ ਰਹੇ ਹੋ, ਚਾਹੇ ਤੁਸੀਂ ਪੀਜੀ ਬਣਾ ਰਹੇ ਹੋ, ਚਾਹੇ ਹੋਟਲ ਬਣਾ ਰਹੇ ਹੋ, ਚਾਹੇ ਰੈਸਟੋਰੈਂਟ ਬਣਾ ਰਹੇ ਹੋ, ਇੱਕ ਵਾਰੀ ਗੋਰਾ ਟਾਇਲ ਆ ਜਾਓ, ਅੱਖਾਂ ਖੁੱਲੀਆਂ ਰਹਿਣੀਆਂ ਖੁੱਲੀਆਂ, ਕਿਉਂਕਿ ਬਾਜ਼ਾਰਾਂ ਦੇ ਵਿੱਚ ਬਹੁਤ ਕੰਮ ਚੱਕਿਆ ਹੋਇਆ। ਇੱਥੇ ਦੀਵਾਲੀ ਤੇ ਸੁਪਰ ਬੰਪਰ ਸੇਲ ਲਾਤੀ, ਡਾਇਰੈਕਟ ਤੁਹਾਨੂੰ ਗੋਦਾਮ 'ਚ ਲੈ ਆਏ ਆ, ਫੈਕਟਰੀ 'ਚ ਲੈ ਆਏ ਆ, ਜੋ ਮਰਜ਼ੀ ਸੋਚ ਲਓ, ਫਾਇਦੇ ਹੋ ਰਹੇ ਲੋਕਾਂ ਦੇ। ਕੈਮਰਾਮੈਨ ਪ੍ਰਿੰਸ ਦੇ ਨਾਲ Hardip Singh Taggar, Saanjh Tv, Rampura Phul.